ਇਹਾਂ ਜਿਹੜਾ ਦੇਣਾ ਚਾਹੁੰਦਾ ਵਿਆਹਾਂ ਦਾ ਸੀਜ਼ਨ ਪਰ ਸਾਡੇ ਸਾਰਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਆ ਉਹ ਖਨੌਰੀ ਜਿਹੜਾ ਮੋਰਚਾ ਜਿੱਥੇ ਸਾਡਾ ਇੱਕ ਬਜ਼ੁਰਗ ਜੋਧਾ ਆਖਰੀ ਸਾਹਾਂ ਤੇ ਅੱਜ 20 ਦਿਨ ਹੋ ਗਿਆ ਉਸ ਬੰਦੇ ਨੇ ਉਸ ਇਨਸਾਨ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਆਪਣੇ ਅੰਦਰ ਲੰਘਾਇਆ ਇਹ ਸਾਡਾ ਫਰਜ਼ ਬਣਦਾ ਭਈ ਉਹ ਸਾਡੇ ਖਾਤਰ ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੀ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਅ ਤੇ ਲਾਈ ਬੈਠਾ ਸੋ ਪੰਜਾਬੀਓ ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਕਾਫਲੇ ਬਣ ਕੇ ਗਏ ਆ ਉਹ ਮੋਰਚਾ ਫਤਿਹ ਕੀਤਾ ਸੋ ਇਹ ਮੋਰਚਾ ਫਤਿਹ ਕਰਨਾ ਬਹੁਤ ਜ਼ਰੂਰੀ ਆ ਅੱਜ ਤੁਹਾਡੀ ਲੋੜ ਆ ਉਸਨੂੰ ਵਿਆਹਾਂ ਦਾ ਗੌਰ ਹੈ ਤੇ ਮੈਂ ਨਾਲ ਬਾਈ ਦੀਪਲ ਲੋਖੜਾ ਇਹਨਾਂ ਨੂੰ ਵੀ ਬੇਨਤੀ ਕਰਦਾ ਇਹ ਪਾਵਰ ਰੋਜ ਤੁਸੀਂ ਖਾੜੇ ਲਾਉਨੇ ਹੋ ਵਿਆਹ ਜਾਂਦੇ ਹੋ ਉਹਨਾਂ ਖਾੜਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਸੁਨੇਹਾ ਲਾਇਆ ਕਰੋ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗੱਟੀ ਦੇ ਵਿੱਚ ਉੱਥੇ ਅੱਜ ਪਹੁੰਚਣ ਦੀ ਲੋੜ ਹੈ ਕਿਉਂਕਿ ਕਿਸਾਨੀ ਮੋਰਚਾ 220 ਦੇ ਵਿੱਚ ਪੰਜਾਬ ਦੇ ਗਾਇਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਬੜੇ ਗੀਤ ਗਾਏ ਸਾਡੀ ਨੌਜਵਾਨੀ ਨੂੰ ਹਲੂਣਾ ਮਾਰਿਆ ਦਿੱਲੀ ਵੱਲ ਨੂੰ ਤੁਰਿਆ ਸੋ ਅੱਜ ਫੇਰ ਲੋੜ ਆ ਮੈਂ ਇਹਨਾਂ ਨੂੰ ਵਿਯਾਸ ਕਰਦਾ ਕਿ ਤੁਸੀਂ ਵੀ ਉਹੋ ਜਿਹੇ ਗੀਤ ਜਰੂਰ ਗਾਓ ਤੇ ਆਪਾਂ ਤੁਸੀਂ ਸਾਡੀ ਨੌਜਵਾਨੀ ਨੂੰ ਪ੍ਰੇਰਿਤ ਕਰੋ ਕਿ ਵੱਧ ਤੋਂ ਵੱਧ ਖਨੌਰੀ ਬਾਰਡਰ ਬਾਪੂ ਸਰਦਾਰ ਜੀਤ ਸਿੰਘ ਢੱਲੇਵਾਲ ਉਹਨਾਂ ਦੇ ਲਈ ਅਸੀਂ ਜਾਂ ਉਸ ਮੋਲ ਚੇਰੀ ਲਈ ਜਾਂ ਅਸੀਂ ਆਪਣੇ ਲਈ ਅਸਲ ਤਾਂ ਆਪਣੇ ਲਈ ਹੈ ਨਾਈ ਆਪਣੀ ਆ ਉਹਦੀ ਕੋਈ ਨਿੱਜੀ ਨਹੀਂ ਆ ਉਹ ਕੋਈ ਸੜ ਨਹੀਂ ਲਏ ਨੀ ਕਿਸੇ ਹਿੱਤ ਲਈ ਨਹੀਂ ਕਿਸੇ ਵੋਟਾਂ ਦੇ ਨਹੀਂ ਉਹਨੇ ਖੜਾ ਹੋਣਾ ਸਾਡੇ ਲਈ ਦੇਖੋ ਅਸੀਂ ਇੱਕ ਡੰਗ ਰੋਟੀ ਨਾ ਖਾਈਏ ਤੇ ਬੰਦਾ ਬੰਦ ਹੋ ਜਾ ਜਾਂਦਾ 20 ਦਿਨ ਦੇਖੋ 20 ਦਿਨ ਹੋ ਗਏ ਬਹੁਤ ਜ਼ੋਰ ਲਾਇਆ ਸਾਰੇ ਬੰਦਿਆਂ ਨੇ ਵੀ ਸਰਕਾਰਾਂ ਨਹੀਂ ਮੰਨਦੀਆਂ ਇਹਨਾਂ ਦੇ ਕੋਈ ਅਸਰ ਨਹੀਂ ਹੁੰਦਾ ਪਰ ਤੁਸੀਂ ਛੱਡ ਦਿਓ ਕਹਿੰਦਾ ਨਹੀਂ ਹੁਣ ਜਿਹੜੀ ਗੱਲ ਜ਼ੁਬਾਨ ਤੋਂ ਕਹਿ ਤੀ ਗੁਰੂ ਦਾ ਸਿੱਖ ਹੈ ਅਰਦਾਸ ਕਰਕੇ ਰੱਖਾਂ ਤੇ ਹੁਣੇ ਮੈਂ ਆਪਣੀ ਗੱਲ ਨਵਾ ਕੇ ਜਾਵਾਂਗਾ ਸਾਡਾ ਵੀ ਵਾਹਿਗੁਰੂ ਬਣਦਾ ਅਸੀਂ ਉਸ ਮੌਕੇ ਦਾ ਹਿੱਸਾ ਬਣ ਗਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ